ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਅਸੀਂ ਪਿੰਡ ਝੁੱਕ ਮੋੜੇ, ਅਮਨਦੀਪ ਕੌਰ ਸਰਕਲ ਪ੍ਰਧਾਨ, ਬਲਾਕ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ ਵਿੱਚ ਮਨਰੇਗਾ ਮਜ਼ਦੂਰਾਂ ਦੇ ਨਾਲ ਰੂਬਰੂ ਹੁੰਦਿਆਂ ਮਨਰੇਗਾ ਦੀ ਜਾਣਕਾਰੀ ਦਵਾਂਗੇ। ਤਾਂ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਰਦਾਰ ਕੁਲਦੀਪ ਸਿੰਘ, ਪਿੰਡ ਚੱਕ ਟਾਹਲੀ ਵਾਲਾ, ਸਾਡੇ ਸਮੂਹ ਮਜ਼ਦੂਰ ਵੈਲਫੇਅਰ ਸਭਾ ਦੇ ਕੈਸ਼ੀਅਰ ਨੇ। ਤਾਂ ਮੈਂ ਤੁਹਾਨੂੰ ਜਾਣਕਾਰੀ ਦਵਾਂਗਾ ਕਿ ਮਨਰੇਗਾ ਕਾਨੂੰਨ ਤੁਹਾਡਾ ਕਦੋਂ ਤੋਂ ਬਣਿਆ ਸੀ। ਦੋ ਹਜ਼ਾਰ ਪੰਜ ਦਾ ਕਾਨੂੰਨ ਬਣਿਆ। ਜਿਹੜਾ ਤੁਹਾਡੇ ਜੌਬ ਕਾਰਡ ਬਣਿਆ, ਉਹਦੇ ਉੱਪਰ ਕੀ ਲਿਖਿਆ? ਗੋਲਾਈ 'ਚ ਦੇਖਿਆ ਜੇ, ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਇੱਕ ਗਰੰਟੀ ਨਾਲ ਕਾਨੂੰਨ ਬਣਿਆ। ਪੂਰੇ ਭਾਰਤ 'ਚ ਪਿੰਡਾਂ ਦਾ ਰੁਜ਼ਗਾਰ ਗਰੰਟੀ ਕਾਨੂੰਨ ਬਣਿਆ। ਜਿਹੜਾ ਤੁਹਾਡਾ ਜੌਬ ਕਾਰਡ ਬਣਿਆ ਹੋਇਆ ਸਰਕਾਰੀ, ਉਹ ਇੱਕ ਤੁਹਾਡਾ ਅਥਾਰਟੀ ਲੈਟਰ ਆ, ਸਰਟੀਫਿਕੇਟ ਜਿਹਨੂੰ ਆਪਾਂ ਕਹਿੰਦੇ ਆ। ਤੁਸੀਂ ਮਾਲਕ ਹੋ ਮਨਰੇਗਾ ਦਾ। ਮਾਲਕ ਹੋਣ ਦੇ ਬਾਵਜੂਦ ਵੀ ਅੱਜ ਉੱਨੀ ਸਾਲ ਹੋ ਗਏ ਆ, ਮਨਰੇਗਾ ਮਨਰੇਗਾ ਦਾ ਕੰਮ ਪੈਂਤੀ ਚਾਲੀ ਪਰਸੈਂਟ ਚੱਲਿਆ, ਅਜੇ ਪੂਰੀ ਤਰ੍ਹਾਂ ਨਹੀਂ ਚੱਲਿਆ, ਤੇ ਨਾ ਹੀ ਸਰਕਾਰਾਂ ਜਿਹੜੀਆਂ ਨਿਕੰਮੀਆਂ ਹੈਗੀਆਂ ਉਹ ਚਲਾਉਣੀਆਂ ਚਾਹੁੰਦੀਆਂ। ਤਾਂ ਤੁਸੀਂ ਮਾਲਕ ਹੋਣ ਦੇ ਬਾਵਜੂਦ ਇੱਕ ਮੰਗ ਰੱਖਣੀ ਆ ਕਿ ਸਾਨੂੰ ਸੌ ਦਿਨ ਦਾ ਪੂਰਾ ਰੁਜ਼ਗਾਰ ਮਿਲੇ, ਅਸੀਂ ਖੁਦ ਆਪ ਲਈਏ ਤੇ ਇਹਨੂੰ ਚਲਾਈਏ। ਤਾਂ ਸੌ ਦਿਨ ਦੇ ਕਾਨੂੰਨ ਬਣੇ ਨੂੰ ਹੋਏਗੇ ਦੋ ਹਜ਼ਾਰ ਪੰਜ ਤੋਂ ਲੈ ਕੇ ਅੱਜ ਤੱਕ ਉੱਨੀ ਸਾਲ ਹੋ ਗਏ ਆ, ਪਰ ਸਰਕਾਰ ਨੇ ਜ਼ਿੰਮੇਵਾਰੀ ਕਿਹਨਾਂ ਦੀ ਲਾਈ ਸੀਗੀ? ਜਿਹੜੇ ਲੋਕ ਹੱਥ ਜੋੜ ਕੇ ਵੋਟ ਮੰਗਦੇ ਆ ਸਾਡੇ ਕੋਲ, ਉਹਨਾਂ ਦੀ। ਜਦੋਂ ਨੀਵੇਂ ਹੋ ਕੇ ਆਉਂਦੇ ਆ, ਪਬਲਿਕ ਤੋਂ ਨੀਵੇਂ ਹੋ ਕੇ ਆਉਂਦੇ ਆ, ਪਬਲਿਕ ਦੇ ਦਇਆ ਹੁੰਦੀ, ਉਹਨਾਂ ਨੂੰ ਵੋਟ ਪਾਉਂਦੇ ਆ। ਵੋਟ ਪਾਉਣ ਤੋਂ ਬਾਅਦ ਚ ਉਹ ਜਦੋਂ ਕੁਰਸੀ ਤੇ ਬੈਠਦੇ ਆ ਮਜ਼ਬੂਤ ਹੋ ਕੇ, ਤੇ ਕਰਦੇ ਕੀ ਨੇ? ਧਿਆਨ ਰੱਖਿਓ, ਜਦੋਂ ਹੁਣ ਵੋਟਾਂ ਦੇ ਵਿੱਚ ਆਹ ਦੌਰੇ ਤੇ ਆਉਂਦੇ ਆ ਤਾਂ ਸਫਾਈ ਸਾਡੇ ਲੋਕ ਕਰਦੇ ਆ, ਟੈਂਟ ਸਾਡੇ ਲੋਕ ਲਾਉਂਦੇ ਆ, ਕੁਰਸੀਆਂ ਸਾਡੇ ਲੋਕ ਡਾਹੁੰਦੇ ਆ, ਲੱਡੂਆਂ ਨਾਲ ਸਾਡੇ ਲੋਕ ਤੋਲਦੇ ਆ, ਹਾਰ ਸਾਡੇ ਲੋਕ ਪਾਉਂਦੇ ਆ, ਭੰਗੜਾ ਸਾਡੇ ਲੋਕ ਪਾਉਂਦੇ ਆ, ਜਿਵੇਂ ਬਾਂਦਰ ਮੇਲੇ ਦੇ ਵਿੱਚ ਨੱਚਦਾ ਹੁੰਦਾ, ਇਵੇਂ ਹੈ ਨਾ? ਤਾਂ ਵੋਟਾਂ ਸਾਡੇ ਲੋਕ ਪਾਉਂਦੇ ਆ। ਜਦੋਂ ਸਾਡੇ ਵੋਟਾਂ ਲੋਕਾਂ ਦੇ ਪਾਉਣ ਦੇ ਨਾਲ ਉਹਨਾਂ ਨੂੰ ਇੱਕ ਪਾਵਰ ਮਿਲਦੀ, ਸਰਟੀਫਿਕੇਟ ਮਿਲਦਾ, ਤਾਂ ਕੁਰਸੀ ਤੇ ਘੁੱਟ ਕੇ ਬੈਠਦੇ ਆ ਤੇ ਉਹਨਾਂ ਕਰਦੇ ਕੀ ਆ ਕੰਮ? ਕੱਟ ਦਿਓ ਪੈਨਸ਼ਨ, ਕੱਟ ਦਿਓ ਰਾਸ਼ਨ, ਕੱਟ ਦਿਓ ਸ਼ਗਨ ਸਕੀਮ। ਇਹ ਪਹਿਲੀਆਂ ਸਰਕਾਰਾਂ ਨੇ ਗਲਤ ਕੰਮ ਕੀਤਾ ਹੋਇਆ ਹੈ ਨਾ। ਮਕਾਨ ਆਏ ਆ, ਰੋਕ ਦਿਓ ਮਕਾਨ, ਕਰ ਦਿਓ ਕੈਂਸਲ। ਪਲਾਟ ਦਿੱਤੇ ਹੋਏ ਆ, ਕਰ ਦਿਓ ਕੈਂਸਲ। ਕਿਉਂ ਕਿ ਨਵੀਂ ਸਰਕਾਰ ਦੇਗੀ। ਦੇਗੀ ਕਦੋਂ? ਚਾਰ ਸਾਲ ਛੇ ਮਹੀਨਿਆਂ ਬਾਅਦ ਦਊਗੀ। ਇਵੇਂ ਕਰਦੇ ਆ ਕਿ ਸਾਡੇ ਬਜ਼ੁਰਗ ਕੀ ਕਰਦੇ ਰਹੇ ਆ ਪੁਰਾਣੇ? ਇਧਰੋਂ ਮੁੱਛਾਂ ਨੂੰ ਵੱਟ ਚੜਾਉਂਦੇ ਸੀਗੇ, ਸਾਡੀ ਅਕਾਲੀ ਪਾਰਟੀ ਆ। ਇਧਰੋਂ ਮੁੱਛਾਂ ਨੂੰ ਵੱਟ ਚੜਾਉਂਦੇ ਸੀ, ਸਾਡੀ ਕਾਂਗਰਸ ਪਾਰਟੀ ਆ। ਕਦੀ ਇਹਨਾਂ ਲੋਕਾਂ ਨੇ ਕਿਹਾ ਕਿ ਤੁਸੀਂ ਸਾਡੀ ਵੋਟ ਪਾ ਕੇ ਸਾਡੀ ਮਦਦ ਕੀਤੀ ਆ, ਤੁਹਾਡੀ ਵੋਟ ਦੀ ਬਦੌਲਤ ਅਸੀਂ ਅੱਜ ਜਿਹੜਾ ਹੈਗਾ ਡੇਢ ਲੱਖ ਰੁਪਈਆ ਤਨਖਾਹ ਲੈਣ ਦੇ ਯੋਗ ਬਣ ਗਏ ਆ, ਤਾਂ ਅਸੀਂ ਕੰਮ ਕਰਨ ਦੇ ਲਾਇਕ ਬਣ ਗਏ ਆ, ਤੁਸੀਂ ਸਾਡੀ ਬੜੀ ਮਦਦ ਕੀਤੀ ਆ, ਤਾਂ ਜਾਓ ਆਪਣੇ ਬੀਡੀਓ ਦਫ਼ਤਰ 'ਚ ਜਾਓ, ਆਪਣਾ ਰੁਜ਼ਗਾਰ ਚਲਾਓ। ਆਖਿਆ ਵੀ ਕਦੀ ਨਹੀਂ ਆਖਿਆ। ਪੰਜਾਂ ਸਾਲਾਂ 'ਚ ਸਰਪੰਚ ਬਦਲ ਜਾਂਦਾ ਹੈ, ਪੰਜਾਂ ਸਾਲਾਂ 'ਚ ਐਮਐਲਏ ਬਦਲ ਜਾਂਦਾ ਹੈ, ਵੀਹਾਂ ਸਾਲਾਂ 'ਚ ਚਾਰ ਸਰਪੰਚ ਬਦਲ ਗਏ ਤੇ ਚਾਰ ਹੀ ਐਮਐਲਏ ਬਦਲ ਗਏ। ਪਰ ਕਰਦੇ ਕੀ ਆ? ਸਾਡੇ ਲੋਕਾਂ ਨੂੰ ਲੁੱਟਣਾ, ਸਾਡੇ ਲੋਕਾਂ ਨੂੰ ਕੁੱਟਣਾ, ਡਰਾਉਣਾ, ਧਮਕਾਉਣਾ, ਤਾਂ ਆਰਥਿਕ ਪੱਖੋਂ ਕਮਜ਼ੋਰ ਕਰਨਾ। ਹੁਣ ਚਿੱਟਾ ਵਿਕ ਰਿਹਾ ਨਾ, ਹੈ ਨਾ? ਅਕਾਲੀਆਂ ਨੇ ਲੁੱਟਿਆ ਕੁੱਟਿਆ, ਇਸੇ ਤਰ੍ਹਾਂ ਕਾਂਗਰਸੀਆਂ ਨੇ। ਅਸੀਂ ਸਾਰੇ ਦੁਖੀ ਹੋ ਕੇ ਅਸੀਂ ਝਾੜੂ ਵਾਲੀ ਪਾਰਟੀ ਲਿਆਂਦੀ, ਉਹਨਾਂ ਨੇ ਵੋਟ ਨਹੀਂ ਮੰਗੀ, ਅਸੀਂ ਬਦਲਾਅ ਲਿਆਂਦਾ, ਲੇਕਿਨ ਉਹੋ ਹੀ ਕੁਛ ਚੱਲਣ ਡਿਆ, ਉਸੇ ਤਰ੍ਹਾਂ ਹੀ ਚਿੱਟਾ ਵਿਕਣ ਡਿਆ, ਉਸੇ ਤਰ੍ਹਾਂ ਰੇਤਾ ਵਿਕਣ ਡਿਆ, ਉਸੇ ਤਰ੍ਹਾਂ ਹੀ ਲੁੱਟ ਖਸੁੱਟ ਚੋਰੀਆਂ ਹੋਣ ਡਈਆਂ ਨੇ। ਸਾਡਾ ਕੋਈ ਬਦਲਾਅ ਨਹੀਂ ਆਇਆ। ਤਾਂ ਇਸ ਲਈ ਬੇਨਤੀ ਆ, ਕੈਮਰਾ ਫੜੋ, ਇਸ ਲਈ ਬੇਨਤੀ ਆ ਕਿ ਸਾਡੇ ਵਿੱਚ ਅਮਨਦੀਪ ਕੌਰ ਪਿੰਡ ਝੋਕ ਮੋੜਿਆਂ ਤੋਂ ਬਲਾਕ ਮਮਦੋਟ ਦੇ ਸਰਕਲ ਪ੍ਰਧਾਨ, ਉਹਨਾਂ ਨੂੰ ਬੇਨਤੀ ਆ ਕਿ ਉਹਨਾਂ ਨੇ ਇਸ ਪਾਰਟੀ ਸਮੂਹ ਮਜ਼ਦੂਰ ਦੇ ਵੈਲਫੇਅਰ ਸਭਾ 'ਚ ਰਹਿ ਕੇ ਕੀ ਸਿੱਖਿਆ, ਉਹਦੇ ਬਾਰੇ ਬੇਨਤੀ ਆ ਦੋ ਲਾਈਨਾਂ ਆਪਣੀਆਂ ਪੇਸ਼ ਕਰਨਗੇ।
ਮੇਰਾ ਨਾਮ ਅਮਨਦੀਪ ਕੌਰ ਹੈ, ਪਿੰਡ ਚੌਕ ਮੋੜੇ, ਬਲਾਕ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ, ਸਰਕਲ ਪ੍ਰਧਾਨ। ਮੈਨੂੰ ਕੋਈ ਸਾਲ ਹੋ ਗਿਆ, ਸਾਲ ਦੇ ਕਰੀਬ ਹੋ ਗਿਆ ਕੰਮ ਕਰਦੀ ਨੂੰ ਨਰੇਗਾ ਦਾ, ਅਤੇ ਬਹੁਤ ਮੁਸ਼ਕਲਾਂ ਨਾਲ ਅਸੀਂ ਕੰਮ ਚਲਾਇਆ ਹੈਗਾ ਹੈ ਅਤੇ ਲੜਾਈਆਂ ਝਗੜਿਆਂ ਨਾਲ ਅਸੀਂ ਇਹਨਾਂ ਤੋਂ ਕੰਮ ਲਿਆ ਹੈ। ਉਸ ਤੋਂ ਬਾਅਦ ਸਾਡਾ ਕੰਮ ਚੱਲਿਆ ਕੋਈ ਸੱਤ ਅੱਠ ਮਹੀਨੇ। ਉਸ ਤੋਂ ਬਾਅਦ ਸਾਡਾ ਪਿੰਡ 'ਚ ਕੰਮ ਬੰਦ ਕਰ ਦਿੱਤਾ ਗਿਆ ਐਮ ਐਲ ਏ ਦੇ ਕਹਿਣ 'ਤੇ ਕਿ ਇਹਨਾਂ ਦਾ ਕੰਮ ਬੰਦ ਕਰ ਦਿਓ। ਸਾਨੂੰ ਨਹਿਰ 'ਤੇ ਕੰਮ ਦਿੱਤਾ ਗਿਆ, ਉਹਦੇ ਵਿੱਚ ਦਿਲਾਰਾਮ ਦੀ ਲੇਬਰ ਸੀ ਔਰ ਹਾਜ਼ਰੀ ਉਹਨਾਂ ਦੀ ਲਾ ਕੇ ਫੋਟੋਆਂ ਸਾਡੀ ਲੇਬਰ ਦੀਆਂ ਖਿੱਚ ਦਿੱਤੀਆਂ ਗਈਆਂ ਸੀ। ਉਹਨਾਂ 'ਤੇ ਅਸੀਂ ਕੇਸ ਲੋਕਪਾਲ ਅਦਾਲਤ ਵਿੱਚ ਲਾਇਆ ਸੀ, ਜਿਹਦੇ ਵਿੱਚ ਅਸੀਂ ਉਹਨਾਂ ਨੂੰ ਜੁਰਮਾਨਾ ਕਰਵਾਇਆ, ਜੋ ਕਿ ਵਿਜੇ ਕੁਮਾਰ ਉਹਨੇ ਕੈਸ਼ ਦਿੱਤਾ ਅਤੇ ਜਿਹੜਾ ਜਈ ਹੈ ਪ੍ਰਦੀਪ ਕੁਮਾਰ, ਉਹਨਾਂ ਦੀ ਜਿਹੜੀ ਹੈ ਪੇ 'ਚੋਂ ਕੱਟੇ ਜਾਣਗੇ। ਇੰਨਾ ਕਹਿੰਦਾ ਹੈ। ਜੈ ਭੀਮ, ਜੈ ਭਾਰਤ।
ਸਾਥੀਓ, ਬਹੁਤ ਖੁਸ਼ੀ ਹੋਈ ਅਮਨਦੀਪ ਕੌਰ ਨੇ ਜਿਹੜਾ ਲੋਕਪਾਲ ਦੇ ਵਿੱਚ ਕੇਸ ਲਾਇਆ ਤਾਂ ਇਨਸਾਫ ਦੀ ਕੁਛ ਉਮੀਦ ਹੋ ਗਈ।
ਕਿ ਅਸੀਂ ਨਕਦੀ ਰੇਟ ਨੂੰ ਜੁਰਮਾਨਾ ਪਵਾਇਆ ਜੀ। ਜੀਆਰਐਸ ਜਿਹੜਾ ਹੈਗਾ ਸੀਗਾ, ਕੀ ਨਾਮ ਦੱਸਿਆ ਸੀ? ਭੁਪਿੰਦਰ, ਉਹਨਾਂ ਨੂੰ ਵੀ ਸਸਪੈਂਡ ਕਰਾਇਆ ਅਤੇ ਨਾਲ ਜਿਹੜਾ ਮੌਕੇ ਦੇ ਮਹਿਕਮੇ ਤੇ ਜਈ ਸੀਗਾ ਨਹਿਰ ਦਾ, ਉਹਨਾਂ ਨੂੰ ਛੱਬੀ ਹਜ਼ਾਰ ਕੁਛ ਰੁਪਈਏ ਉਹਨਾਂ ਨੂੰ ਵੀ ਜੁਰਮਾਨਾ ਸੀ ਆਰਡਰ ਪਵਾ ਕੇ ਆਰਡਰ ਕਰਵਾਏ। ਸਾਥੀਓ, ਪਹਿਲੋਂ ਸਾਡੇ ਬ- ਬਜ਼ੁਰਗ ਕੀ ਕਰਦੇ ਸੀਗੇ? ਅੱਵਲ ਤਾਂ ਇਸ ਪਾਸੇ ਧਿਆਨ ਨਹੀਂ ਕਰਦੇ ਸੀਗੇ। ਜੇ ਇੱਕ ਪਰਸੈਂਟ ਲੋਕ ਇਨਸਾਫ ਦੀ ਦਰਖਾਸਤ ਲਾ ਲੈਂਦੇ ਸੀਗੇ, ਭੋਲੇ ਭਾਲੇ ਸਿੱਧੇ ਸਾਦੇ ਲੋਕ ਸੀਗੇ, ਜਦੋਂ ਦਰਖਾਸਤ ਲੱਗਦੀ ਸੀ ਤੇ ਸਾਡੇ ਘਰਾਂ 'ਚ ਜਿਹੜੇ ਲੁੱਟਣ ਵਾਲੇ ਲੋਕ ਆ ਕੇ ਮਿੰਨਤ ਤਰਲਾ ਕਰਦੇ ਸੀ ਤੇ ਅਸੀਂ ਉਹਨਾਂ ਦਾ ਮੂੰਹ ਵੇਖ ਕੇ ਉਹਨਾਂ ਨੂੰ ਮਾਫ ਕਰ ਦਿੰਦੇ ਸੀਗੇ। ਫਿਰ ਉਹ ਕਹਿੰਦੇ ਸੀ, ਜੇ ਦਰਖਾਸਤ ਲਾਈ ਫਲਾਣਾ ਸਿੰਘ ਨੇ ਤੇ ਸਾਡਾ ਕੀ ਕਰ ਲਿਆ। ਇਸ ਲਈ ਮੇਰੀ ਬੇਨਤੀ ਆ ਕਿ ਚਾਹੇ ਤਾਂ ਇਨਸਾਫ ਲਈ ਅਰਜੀ ਨਹੀਂ ਲਾਉਣੀ, ਜੇ ਲਾਉਣੀ ਹੈ ਤਾਂ ਫਿਰ ਸਿਰੇ ਤੱਕ ਕੰਮ ਨੂੰ ਲੈ ਕੇ ਜਾਣਾ, ਜਿਵੇਂ ਅਮਨਦੀਪ ਕੌਰ ਨੇ ਆਹ ਬੰਦਿਆਂ ਨੂੰ ਝਟਕਾ ਕੇ ਰੱਖ ਦਿੱਤਾ ਤੇ ਅੱਗੇ ਵੀ ਜਿਹੜਾ ਹੈਗਾ ਇਨਸਾਫ ਦੀ ਉਮੀਦ ਮੰਗ- ਰੱਖਾਂਗੇ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।